ਮੈਨੂੰ ਲੱਗਦਾ ਤੁਸੀਂ ਮਜ਼ਾਕ ਕਰ ਰਹੇ ਹੋ। ਇੰਜ ਕਿਵੇਂ ਹੋ ਸਕਦਾ? ਨਾਲੇ ਅਜੇ ਤੱਕ ਕਦੇ ਤੁਸੀਂ ਇਸ ਬਾਰੇ ਜ਼ਿਕਰ ਹੀ ਨਹੀਂ ਕੀਤਾ। ਤਾਂ ਹੀ ਤਾਂ ਅੱਜ ਇੱਥੇ ਬੈਠੇ ਹਾਂ। ਜਿਹੜੀਆਂ ਗੱਲਾਂ ਦਾ ਕਦੇ ਜ਼ਿਕਰ ਨਹੀਂ ਹੋਇਆ, ਅੱਜ ਉਹਨਾਂ ਗੱਲਾਂ ਦਾ ਜ਼ਿਕਰ ਹੋ ਰਿਹਾ ਹੈ। ਜਿੱਥੇ ਇੰਨੇ ਰਾਜ਼ ਖੁੱਲ੍ਹੇ, ਅੱਜ ਫੇਰ ਇਹ ਵੀ ਖੁੱਲ੍ਹ ਗਿਆ। ਕਮਾਲ ਹੈ! ਕਦੋਂ ਗਏ ਸੀ, ਦੱਸੋ? ਆਪਣੇ ਮੰਗਣੀ ਤੋਂ ਬਾਅਦ। ਸਭ ਨੂੰ ਵਿਆਹ ਦੀ ਕਾਹਲੀ ਸੀ, ਪਰ ਫੇਰ ਵੀ ਵਿਆਹ ਵਿੱਚ ਦੋ ਮਹੀਨੇ ਦਾ ਟਾਈਮ ਪੈ ਗਿਆ। ਮੈਂ ਹਰ ਵਕਤ ਤੇਰੇ ਬਾਰੇ ਸੋਚਦਾ ਰਹਿੰਦਾ। ਇੱਕ ਦਿਨ ਮਨ ਇੰਨਾ ਕਾਹਲਾ ਪਿਆ ਕਿ ਮੈਂ ਤੇਰੇ ਪਿੰਡ ਜਾਣ ਦਾ ਪ੍ਰੋਗਰਾਮ ਬਣਾ ਲਿਆ। ਪਹਿਲਾਂ ਸੋਚਿਆ ਸੀ ਸਰਜੀਤ ਨੂੰ ਨਾਲ ਲੈ ਕੇ ਜਾਵਾਂ, ਫੇਰ ਸੋਚਿਆ ਨਹੀਂ, ਇਕੱਲਾ ਹੀ ਚੱਲਦਾਂ। ਸੋ ਮੈਂ ਇਕੱਲਾ ਹੀ ਤੇਰੇ ਪਿੰਡ ਲਈ ਨਿਕਲ ਗਿਆ। ਤੁਹਾਡੀ ਗਲੀ ਦੇ ਕਾਫ਼ੀ ਸਾਰੇ ਗੇੜੇ ਲਗਾਏ ਇੱਧਰ-ਉੱਧਰ, ਪਰ ਤੂੰ ਕਿਤੇ ਨਜ਼ਰ ਨਾ ਆਈ। ਫੇਰ ਹਾਰ ਕੇ ਮੈਂ ਵਾਪਸ ਆਉਣ ਲੱਗਿਆ ਤੇ ਤੁਹਾਡਾ ਗੇਟ ਖੜਕਾਇਆ। ਮੇਰੇ ਅੰਦਰ ਇੱਕ ਆਸ ਜਾਗੀ। ਮੈਂ ਕੁਝ ਦੂਰੀ 'ਤੇ ਓਹਲੇ ਹੋ ਕੇ ਖੜ੍ਹਾ ਹੋ ਗਿਆ। ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ ਸੀ। ਤੁਹਾਡਾ ਗੇਟ ਖੁੱਲ੍ਹਿਆ ਤੇ ਪਾਪਾ ਜੀ ਬਾਹਰ ਆਏ। ਉਹ ਕਿਤੇ ਜਾ ਰਹੇ ਸਨ। ਬਾਹਰ ਨਿਕਲੇ ਨਾਲ ਹੀ ਗੇਟ ਬੰਦ ਕਰਨ ਲੱਗੇ ਸਨ ਕਿ ਕੋਈ ਗਲੀ ਵਿੱਚ ਆ ਕੇ ਉਹਨਾਂ ਕੋਲ ਖੜ੍ਹ ਗਿਆ। ਗੇਟ ਉਂਝ ਹੀ ਖੁੱਲ੍ਹਾ ਰਿਹਾ। ਮੇਰਾ ਧਿਆਨ ਬਾਰ-ਬਾਰ ਤੇਰੇ ਘਰ ਦੇ ਅੰਦਰ ਜਾ ਰਿਹਾ ਸੀ। ਸਾਹਮਣੇ ਤੇਰੇ ਦਾਦੀ ਵੀ ਬੈਠੇ ਸਨ ਤੇ ਤੇਰੇ ਮੰਮੀ ਵੀ ਵਿਹੜੇ ਵਿੱਚ ਘੁੰਮ ਰਹੇ ਸਨ, ਪਰ ਤੂੰ ਕਿਤੇ ਨਜ਼ਰ ਨਹੀਂ ਆ ਰਹੀ ਸੀ। ਥੋੜ੍ਹੀ ਦੇਰ ਬਾਅਦ ਤੇਰਾ ਭਰਾ ਵੀ ਨਜ਼ਰ ਆ ਗਿਆ, ਜੋ ਬਾਹਰੋਂ ਆਇਆ ਸੀ। ਪਰ ਜਿਸ ਨੂੰ ਮੈਂ ਦੇਖਣਾ ਚਾਹ ਰਿਹਾ ਸੀ, ਉਹ ਪਤਾ ਨਹੀਂ ਕਿਹੜੇ ਖੂੰਜੇ ਵਿੱਚ ਲੁਕੀ ਬੈਠੀ ਸੀ। ਕਰਦੇ ਕਰਾਉਂਦੇ ਤੇਰੇ ਪਾਪਾ ਜੀ ਆਪਣੇ ਕੰਮ ਲਈ ਨਿਕਲ ਗਏ। ਗੇਟ ਬੰਦ ਹੋ ਗਿਆ। ਹੁਣ ਮੇਰੀ ਰਹਿੰਦੀ ਖੂੰਹਦੀ ਆਸ ਵੀ ਖ਼ਤਮ ਹੋ ਚੁੱਕੀ ਸੀ। ਲਗਭਗ ਇੱਕ ਘੰਟਾ ਤੇਰੇ ਪਿੰਡ ਰਹਿਣ ਤੋਂ ਬਾਅਦ ਮੈਂ ਨਿਰਾਸ਼ ਹੀ ਵਾਪਸ ਪਰਤ ਆਇਆ। ਪ੍ਰਦੀਪ ਨੇ ਆਖ਼ਰੀ ਗੱਲ ਉਹ ਰੁਆਂਸੀ ਆਵਾਜ਼ ਵਿੱਚ ਦੱਸੀ। ਨਾਜੋ ਇਹ ਗੱਲ ਸੁਣ ਕੇ ਖੁੱਲ੍ਹ ਕੇ ਹੱਸੀ। ਕੀ ਯਾਰ, ਤੈਨੂੰ ਹਾਸਾ ਆ ਰਿਹਾ? ਮੈਂ ਤੇ ਅੱਜ ਪੱਚੀ ਸਾਲ ਪਹਿਲਾਂ ਦਾ ਦਿਨ ਯਾਦ ਕਰਕੇ ਹੁਣ ਵੀ ਨਿਰਾਸ਼ ਹਾਂ। ਲੈ, ਹੁਣ ਮੈਨੂੰ ਕੀ ਪਤਾ ਸੀ ਕਿ ਤੁਸੀਂ ਆਉਣਾ। ਅਗਰ ਮੈਨੂੰ ਪਤਾ ਹੁੰਦਾ ਤੇ ਮੈਂ ਵੀ ਤੁਹਾਨੂੰ ਮਿਲ ਲੈਂਦੀ। ਮੇਰਾ ਕਿਹੜਾ ਘੱਟ ਜੀਅ ਕਰਦਾ ਸੀ। ਇੱਕ ਵਾਰ ਕਿਸੇ ਨੇ।
ਨਾ ਕਿਸੇ ਬਹਾਨੇ ਤੁਹਾਡੇ ਨਾਲ ਮੁਲਾਕਾਤ ਹੋ ਜਾਏ। ਹਮੇਸ਼ਾ ਇਹੀ ਸੋਚਦੀ ਸੀ। ਸੱਚ? ਹਾਂਜੀ, ਬਿਲਕੁਲ ਸੱਚ। ਮੈਂ ਤੁਹਾਨੂੰ ਇੱਕ ਚਿੱਠੀ ਵੀ ਲਿਖੀ ਸੀ। ਕੀ ਕਿਹਾ? ਚਿੱਠੀ? ਮੇਰੇ ਤੱਕ ਤਾਂ ਪਹੁੰਚੀ ਨਹੀਂ। ਪਹੁੰਚਣੀ ਕਿਵੇਂ ਸੀ? ਮੈਂ ਪੋਸਟ ਹੀ ਨਹੀਂ ਕੀਤੀ। ਚਿੱਠੀ ਲਿਖਣ ਤੋਂ ਬਾਅਦ ਸੋਚਿਆ ਮੈਂ ਪੋਸਟ ਕਿੱਥੇ ਕਰਾਂਗੀ, ਮੈਨੂੰ ਤੁਹਾਡਾ ਐਡਰੈਸ ਵੀ ਨਹੀਂ ਪਤਾ ਸੀ। ਫਿਰ ਮੈਂ ਉਂਝ ਹੀ ਸੰਭਾਲ ਕੇ ਰੱਖ ਲਈ, ਜਦੋਂ ਦਿਲ ਕਰਦਾ ਪੜ੍ਹ ਲੈਂਦੀ। ਮੈਨੂੰ ਅੱਖਰ-ਅੱਖਰ ਯਾਦ ਹੋ ਗਿਆ ਸੀ। ਫਿਰ ਜਿਵੇਂ-ਜਿਵੇਂ ਵਿਆਹ ਦੀ ਤਰੀਕ ਨੇੜੇ ਆਈ ਤੇ ਘਰ ਵਿੱਚ ਕੰਮ ਵੱਧ ਗਿਆ, ਮੈਂ ਚਿੱਠੀ ਬਾਰੇ ਭੁੱਲ ਗਈ। ਇੱਕ ਦਿਨ ਜਦ ਵਿਆਹ ਦੇ ਕਾਰਡ ਛਪਾਉਣੇ ਸਨ ਤੇ ਪਾਪਾ ਜੀ ਨੇ ਤੁਹਾਡਾ ਐਡਰੈਸ ਭੂਆ ਜੀ ਤੋਂ ਲਿਆ, ਮਤਲਬ ਤੁਹਾਡੀ ਚਾਚੀ ਤੋਂ। ਫਿਰ ਮੈਨੂੰ ਚਿੱਠੀ ਦੀ ਯਾਦ ਆਈ ਤੇ ਮੈਂ ਜਲਦੀ ਨਾਲ ਉਸ 'ਤੇ ਐਡਰੈਸ ਲਿਖ ਦਿੱਤਾ ਤੇ ਬੜੇ ਚਾਅ ਨਾਲ ਚਿੱਠੀ ਨੂੰ ਬੰਦ ਕੀਤਾ। ਰਾਤ ਨੂੰ ਚਿੱਠੀ ਆਪਣੇ ਸਰ੍ਹਾਣੇ ਰੱਖ ਕੇ ਸੌਂ ਗਈ। ਸੋਚਿਆ ਜਦ ਕਿਸੇ ਕੰਮ ਬਾਜ਼ਾਰ ਜਾਵਾਂਗੀ ਤਾਂ ਪੋਸਟ ਕਰ ਦਿਆਂਗੀ। ਰਾਤ ਨੂੰ ਮੈਨੂੰ ਸੁੱਤੇ-ਸੁੱਤੇ ਖਿਆਲ ਆਇਆ ਕਿ ਅਗਰ ਚਿੱਠੀ ਮੰਮੀ ਜੀ ਜਾਂ ਪਾਪਾ ਜੀ ਦੇ ਹੱਥ ਲੱਗ ਗਈ ਤਾਂ ਕੀ ਹੋਵੇਗਾ? ਉਸ ਖਿਆਲ ਵਿੱਚ ਮੈਂ ਪਾਪਾ ਜੀ ਨੂੰ ਬਹੁਤ ਗੁੱਸੇ ਹੁੰਦੇ ਦੇਖਿਆ। ਮੈਂ ਪੂਰੀ ਤਰ੍ਹਾਂ ਡਰ ਗਈ। ਚਿੱਠੀ ਪੋਸਟ ਕਰਨ ਦਾ ਖਿਆਲ ਆਪਣੇ ਮਨ ਵਿੱਚੋਂ ਕੱਢ ਦਿੱਤਾ। ਸੋਚਿਆ ਵਿਆਹ ਤੋਂ ਬਾਅਦ ਤੁਹਾਨੂੰ ਦੇ ਦੇਵਾਂਗੀ, ਪਰ ਤੂੰ ਅੱਜ ਤੱਕ ਦਿੱਤੀ ਤਾਂ ਹੈ ਨਹੀਂ। ਕੀ ਕਰਦੀ, ਵਿਆਹ ਵਾਲੇ ਦਿਨ ਮੈਂ ਚਿੱਠੀ ਲਿਆ ਹੀ ਨਹੀਂ ਸਕੀ। ਸੋਚਿਆ ਜਦ ਬਾਅਦ ਵਿੱਚ ਜਾਵਾਂਗੀ ਤਾਂ ਤੁਹਾਨੂੰ ਜ਼ਰੂਰ ਦੇਵਾਂਗੀ, ਪਰ ਬਾਅਦ ਵਿੱਚ ਮੇਰੇ ਪਿੱਛੋਂ ਘਰ ਦੀ ਜੋ ਸਾਫ਼ ਸਫਾਈ ਹੋਈ, ਉਹਦੇ ਵਿੱਚ ਮੇਰੀ ਚਿੱਠੀ ਕਿਤੇ ਇੱਧਰ-ਉੱਧਰ ਹੋ ਗਈ। ਮੈਂ ਮੰਮੀ ਜੀ ਨੂੰ ਬਾਅਦ 'ਚ ਪੁੱਛਿਆ ਵੀ, ਪਰ ਉਹਨਾਂ ਨੇ ਕਿਹਾ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਓ ਨੋ, ਇਹ ਤਾਂ ਬਹੁਤ ਗਲਤ ਹੋਇਆ। ਤੇਰੀ ਪਹਿਲੀ ਚਿੱਠੀ ਅਗਰ ਮੈਂ ਮਿਲਦੀ ਤਾਂ ਮੈਂ ਅੱਜ ਤੱਕ ਸੰਭਾਲ ਕੇ ਰੱਖਦਾ। ਹਾਂਜੀ, ਉਹ ਤਾਂ ਪਤਾ ਮੈਨੂੰ। ਤੁਹਾਨੂੰ ਚਿੱਠੀ ਨਾ ਦੇਣ ਦਾ ਅਫ਼ਸੋਸ ਮੈਨੂੰ ਬਹੁਤ ਹੋਇਆ ਸੀ, ਪਰ ਕੀ ਕਰ ਸਕਦੇ ਸੀ। ਖੈਰ, ਉਹ ਚਿੱਠੀ ਲਿਖਣ ਤੋਂ ਬਾਅਦ ਮੈਂ ਕਾਫ਼ੀ ਵਾਰੀ ਪੜ੍ਹੀ। ਮੈਨੂੰ ਹੂਬਹੂ ਅੱਜ ਵੀ ਯਾਦ ਹੈ ਕਿ ਮੈਂ ਕੀ ਲਿਖਿਆ ਸੀ। ਅੱਛਾ, ਸੁਣਾ ਫਿਰ।
ਪਹਿਲਾਂ ਤੁਸੀਂ ਮੂੰਹ ਉੱਧਰ ਕਰੋ। ਲੈ, ਇਹ ਕੀ ਗੱਲ ਹੋਈ? ਮੈਨੂੰ ਸੰਗ ਲੱਗਦੀ ਹੈ। ਸੰਗ ਵਾਲੀ ਕਿਹੜੀ ਗੱਲ ਹੈ? ਹੁਣ ਮੈਂ ਪੱਚੀ ਸਾਲ ਪਹਿਲਾਂ ਵਾਲੀ ਨਾਜੋ ਜਿਹੜਾ ਭਾਵਾਂ ਨਾਲ ਉਦੋਂ ਲਿਖਿਆ ਸੀ, ਉਹੀ ਭਾਵ ਹੁਣ ਹੋਣਗੇ ਤੇ ਫਿਰ ਉਦੋਂ ਵਾਲੀ ਨਾਜੋ ਨੂੰ ਤਾਂ ਤੁਹਾਡੇ ਤੋਂ ਸੰਗ ਆਵੇਗੀ ਨਾ। ਅੱਛਾ, ਇਹ ਗੱਲ ਹੈ। ਪਰ ਮੈਂ ਫਿਰ ਵੀ ਮੂੰਹ ਉੱਧਰ ਨਹੀਂ ਕਰਾਂਗਾ। ਮੈਂ ਉਦੋਂ ਵਾਲੀ ਨਾਜੋ ਦੇ ਵੀ ਭਾਵ ਦੇਖਣੇ ਹਨ। ਕਰਦੇ ਹੋ ਜਾਂ ਨਹੀਂ? ਨਾਜੋ ਨੇ ਗੁੱਸੇ ਵਿੱਚ ਕਿਹਾ। ਲੈ, ਮਿੰਟ ਵਿੱਚ ਹੀ ਨਵੀਂ ਨਾਜੋ ਬਣ ਗਈ। ਤੁਸੀਂ ਫੇਰ ਪੁਰਾਣੀ ਨਾਜੋ ਦੀ ਸੁਣਦੇ ਤਾਂ ਪਏ ਨਹੀਂ ਸੀ, ਇਸ ਕਰਕੇ ਨਵੀਂ ਬਣਨਾ ਪਿਆ। ਹੁਣ ਫਟਾਫਟ ਮੂੰਹ ਉੱਧਰ ਕਰੋ, ਨਹੀਂ ਤਾਂ ਮੈਂ ਨਹੀਂ ਸੁਣਾਉਂਦੀ। ਅੱਛਾ ਬਾਬਾ, ਲੈ ਕਰ ਲਿਆ ਮੂੰਹ ਉੱਧਰ, ਖੁਸ਼? ਪ੍ਰਦੀਪ ਮੂੰਹ ਘੁਮਾ ਕੇ ਬੈਠ ਗਿਆ। ਹਾਂਜੀ, ਖੁਸ਼। ਸੁਣੋ ਫਿਰ। ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਤੁਹਾਨੂੰ ਕੀ ਕਹਿ ਕੇ ਸੰਬੋਧਨ ਕਰਾਂ। ਜਿਹੜਾ ਵੀ ਕੋਈ ਸੰਬੋਧਨ ਲਿਖਦੀ ਹਾਂ, ਤੁਹਾਡੇ ਅੱਗੇ ਛੋਟਾ ਪੈ ਰਿਹਾ। ਇਸੇ ਲਈ ਬਿਨਾਂ ਸੰਬੋਧਨ ਹੀ ਆਪਣੇ ਦਿਲ ਦੀ ਗੱਲ ਕਰਦੀ ਹਾਂ। ਕੁਝ ਵਕਤ ਪਹਿਲਾਂ ਤੱਕ ਮੈਨੂੰ ਪਤਾ ਵੀ ਨਹੀਂ ਸੀ ਕਿ ਕੋਈ ਮੈਨੂੰ ਇੰਜ ਚੰਗਾ ਲੱਗਣ ਲੱਗਾ। ਆਪਣੇ ਹੋਣ ਵਾਲੇ ਸਾਥੀ ਦੇ ਸੁਪਨੇ ਤਾਂ ਬਹੁਤ ਦੇਖੇ ਸਨ, ਪਰ ਸੱਚਮੁੱਚ ਉਹੋ ਜਿਹਾ ਸਾਥੀ ਮਿਲ ਜਾਵੇਗਾ ਕਦੇ ਸੋਚਿਆ ਨਹੀਂ ਸੀ। ਇੰਜ ਲੱਗਦਾ ਹੁੰਦਾ ਸੀ ਬਸ ਜੋ ਸੁਪਨਿਆਂ ਵਿੱਚ ਹੈ ਉਹ ਝੂਠ ਹੀ ਹੈ, ਅਸਲ ਵਿੱਚ ਜ਼ਿੰਦਗੀ ਏਦਾਂ ਨਹੀਂ ਹੁੰਦੀ। ਪਰ ਤੁਹਾਨੂੰ ਮਿਲਣ ਤੋਂ ਬਾਅਦ ਮੈਨੂੰ ਲੱਗਿਆ ਸੁਪਨੇ ਵੀ ਸੱਚ ਹੋ ਸਕਦੇ ਹਨ। ਤੁਸੀਂ ਬਿਲਕੁਲ ਮੇਰੇ ਸੁਪਨਿਆਂ ਦੇ ਸ਼ਹਿਜ਼ਾਦੇ ਵਰਗੇ ਹੋ। ਪਲ-ਪਲ ਮੈਨੂੰ ਤੁਹਾਡਾ ਹੱਸਦਾ ਚਿਹਰਾ ਨਜ਼ਰ ਆਉਂਦਾ। ਤੁਹਾਡਾ ਭੋਲਾਪਨ, ਤੁਹਾਡੀ ਸਾਦਗੀ ਤੇ ਗੱਲ ਕਰਨ ਦਾ ਅੰਦਾਜ਼ ਯਾਦ ਕਰਕੇ ਮੈਂ ਖੁਦ ਹੀ ਸ਼ਰਮਾ ਜਾਂਦੀ ਹਾਂ। ਵੈਸੇ ਤੁਸੀਂ ਪੂਰੀ ਤਰ੍ਹਾਂ ਭੋਲੇ ਵੀ ਨਹੀਂ ਹੋ। ਜਿਵੇਂ ਮੇਰੀਆਂ ਸਹੇਲੀਆਂ ਨੂੰ ਜਵਾਬ ਦਿੱਤੇ, ਤੁਸੀਂ ਚੁਸਤ ਵੀ ਹੋ, ਪਰ ਇਉਂ ਚੁਸਤ ਕਹਿਣਾ ਗਲਤ ਹੋਵੇਗਾ। ਤੁਹਾਡੀ ਹਾਜ਼ਰ ਜਵਾਬੀ ਕਹਿਣਾ ਜ਼ਿਆਦਾ ਸਹੀ ਹੋਵੇਗਾ। ਵੈਸੇ ਮੈਂ ਇਸ ਮਾਮਲੇ ਵਿੱਚ ਥੋੜ੍ਹੀ ਬੁੱਧੂ ਹੀ ਹਾਂ। ਮੈਨੂੰ ਮੌਕੇ ਤੇ ਗੱਲ ਨਹੀਂ ਸੁੱਝਦੀ। ਮੈਨੂੰ ਉਮੀਦ ਹੈ ਤੁਹਾਡੇ ਨਾਲ ਰਹਿ ਕੇ ਮੈਂ ਤੁਹਾਡੇ ਕੋਲੋਂ ਬਹੁਤ ਕੁਝ ਸਿੱਖਾਂਗੀ। ਬਾਕੀ ਰਹਿ ਗਈ ਕੁੜੀ ਦੇ ਮਨ ਵਿੱਚ ਸਹੁਰਿਆਂ ਨੂੰ ਲੈ ਕੇ ਥੋੜ੍ਹਾ ਬਹੁਤ ਡਰ ਜ਼ਰੂਰ ਹੁੰਦਾ।
ਮੇਰੇ ਮਨ ਵਿੱਚ ਵੀ ਸੀ, ਪਰ ਫਿਰ ਮੇਰਾ ਦਿਲ ਪੂਰੀ ਤਰ੍ਹਾਂ ਇਸ ਗੱਲ ਨੂੰ ਨਕਾਰ ਦਿੰਦਾ ਹੈ ਕਿ ਜਿੱਥੇ ਤੁਸੀਂ ਹੋ ਉੱਥੇ ਮੈਨੂੰ ਡਰਨ ਦੀ ਲੋੜ ਨਹੀਂ। ਤੁਸੀਂ ਹਰ ਗੱਲ ਤੇ ਮੇਰਾ ਸਾਥ ਦਿਓਗੇ ਤੇ ਮੈਂ ਵੀ ਵਾਅਦਾ ਕਰਦੀ ਹਾਂ ਕਿ ਮੈਂ ਕਦਮ-ਕਦਮ ਤੇ ਤੁਹਾਡੇ ਨਾਲ ਖੜ੍ਹੀ ਹੋਵਾਂਗੀ। ਜ਼ਿੰਦਗੀ ਵਿੱਚ ਚਾਹੇ ਕਿੰਨੀਆਂ ਵੀ ਮੁਸ਼ਕਲਾਂ ਆਉਣ, ਮੈਂ ਕਦੇ ਵੀ ਤੁਹਾਡੇ ਸਾਥ ਦੇਣ ਤੋਂ ਪਿੱਛੇ ਨਹੀਂ ਹਟਾਂਗੀ। ਤੁਹਾਡੀ ਤੇ ਸਿਰਫ ਤੁਹਾਡੀ ਨਾਜੋ। ਚਿੱਠੀ ਸੁਣਾ ਕੇ ਨਾਜੋ ਨੇ ਪ੍ਰਦੀਪ ਨੂੰ ਪਿੱਛੋਂ ਜੱਫੀ ਪਾ ਲਈ। ਪ੍ਰਦੀਪ ਨੇ ਵੀ ਉਸ ਦੇ ਹੱਥ ਫੜੇ ਤੇ ਆਪਣੇ ਨਾਲ ਪੂਰੀ ਤਰ੍ਹਾਂ ਘੁੱਟ ਲਿਆ। ਵਾਹ ਮੇਰੀ ਜਾਨ, ਬਹੁਤ ਵਧੀਆ। ਕਾਸ਼ ਇਹ ਚਿੱਠੀ ਮੈਨੂੰ ਪਹਿਲਾਂ ਮਿਲੀ ਹੁੰਦੀ ਤਾਂ ਮੈਂ ਆਪਣੀ ਮੰਗਣੀ ਤੋਂ ਵਿਆਹ ਤੱਕ ਦੇ ਦਿਨ ਸੌਖੇ ਗੁਜ਼ਾਰ ਲੈਂਦਾ। ਸੌਰੀ, ਮੈਂ ਤੁਹਾਡੀ ਅਮਾਨਤ ਸੰਭਾਲ ਨਹੀਂ ਸਕੀ। ਕੌਣ ਕਹਿੰਦਾ ਨਹੀਂ ਸੰਭਾਲ ਸਕੀ? ਅੱਜ ਤੱਕ ਅੱਖਰ-ਅੱਖਰ ਯਾਦ ਰੱਖਣਾ ਵੀ ਅਮਾਨਤ ਸੰਭਾਲਣਾ ਹੀ ਹੈ। ਪ੍ਰਦੀਪ ਨੇ ਨਾਜੋ ਵੱਲ ਮੂੰਹ ਕਰਕੇ ਉਸ ਦਾ ਚਿਹਰਾ ਹੱਥ ਵਿੱਚ ਲਿਆ ਤੇ ਪਿਆਰ ਨਾਲ ਚੁੰਮਿਆ, ਫਿਰ ਘੁੱਟ ਕੇ ਆਪਣੇ ਨਾਲ ਲਗਾ ਲਿਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।